ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਅੱਜ ਦੇ ਸਾਡੇ ਵਲੌਗ ਦੇ ਵਿੱਚ। ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਤੁਸੀਂ ਵੀਡੀਓ ਨੂੰ ਵੇਖ ਕੇ ਸਮਝ ਹੀ ਗਏ ਹੋਵੋਗੇ ਵੀ ਅੱਜ ਆਪਾਂ ਕਿੱਥੇ ਗਏ ਸੀ। ਤੇ ਅੱਜ ਜੀ ਆਪਾਂ ਬੱਚਿਆਂ ਨੂੰ, ਤੁਹਾਨੂੰ ਪਤਾ ਹੈ ਵੀ ਜੂਨ ਦੀਆਂ ਛੁੱਟੀਆਂ ਹੋਈਆਂ ਸੀ, ਤਾਂ ਉਹਨਾਂ ਵਾਸਤੇ ਥੋੜ੍ਹਾ ਬਹੁਤਾ ਜਿਹੜਾ ਸਮਾਨ ਲੈਣਾ ਸੀ ਤੇ ਆਪਾਂ ਗਏ ਸੀ ਅੱਜ ਵਿਸ਼ਾਲ ਮਾਲ। ਤੇ ਬਹੁਤ ਹੀ ਜ਼ਿਆਦਾ ਵਧੀਆ ਸੀ, ਰੌਣਕਾਂ ਸ਼ੌਣਕਾਂ ਲੱਗੀਆਂ ਹੋਈਆਂ ਸੀ ਤੇ ਬੜਾ ਵਧੀਆ ਲੱਗਿਆ ਬੱਚਿਆਂ ਨੂੰ ਘੁੰਮ ਫਿਰ ਕੇ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਹੈ ਛੁੱਟੀਆਂ ਦੇ ਵਿੱਚ ਬੱਚੇ ਹੋਰ ਤਾਂ ਕਿਤੇ ਜਾਂਦੇ ਨਹੀਂ ਗੇ। ਉਹਨਾਂ ਨੂੰ ਇੱਦਾਂ ਹੀ ਹੁੰਦਾ ਵੀ ਸਾਨੂੰ ਕਿਤੇ ਘੁੰਮਣ ਫਿਰਨ ਨੂੰ ਹੋਵੇ, ਤਾਂ ਫਿਰ ਆਪਾਂ ਜਿਹੜੀ ਬੱਚਿਆਂ ਦੇ ਸਮਾਨ ਦੀ ਥੋੜ੍ਹੀ ਬਹੁਤੀ ਕਲੈਕਸ਼ਨ ਕਰਨੀ ਸੀਗੀ ਤੇ ਇਸ ਵਾਸਤੇ ਆਪਾਂ ਜਿਹੜਾ ਕਿ ਮਾਲ ਚਲੇ ਗਏ ਤੇ ਬੱਚਿਆਂ ਨੇ ਬਹੁਤ ਸਾਰੀ ਮਸਤੀ ਕੀਤੀ ਤੇ ਟੁਆਇਸ ਵਗੈਰਾ ਬਹੁਤ ਸੋਹਣੇ ਲੱਗੇ ਹੋਏ ਸੀ ਤੇ ਜਿੰਨੀ ਕੁ ਬੱਚਿਆਂ ਨੂੰ ਲੋੜ ਸੀ ਉਸ ਅਨੁਸਾਰ ਬੱਚਿਆਂ ਨੇ ਬਹੁਤ ਸਾਰੀਆਂ ਚੀਜ਼ਾਂ ਖਰੀਦੀਆਂ। ਤੇ ਅਸੀਂ ਵੀ ਮਾੜਾ ਜਿਹਾ ਰਸੋਈ ਦਾ ਸਮਾਨ ਜਿਹੜਾ ਹੁੰਦਾ ਆਪਣਾ ਥੋੜ੍ਹਾ ਬਹੁਤਾ ਲੈਣ ਵਾਲਾ ਹੁੰਦਾ ਤੇ ਆਪਾਂ ਵੀ ਥੋੜ੍ਹਾ ਜਿਹਾ ਉੱਧਰਲੇ ਏਰੀਏ ਦੇ ਵਿੱਚ ਚਲੇ ਗਏ ਤੇ ਆਪਾਂ ਉੱਥੋਂ ਜਿਹੜਾ ਕਿਚਨ ਦਾ ਸਮਾਨ ਥੋੜ੍ਹਾ ਬਹੁਤਾ ਲਿੱਤਾ। ਪਰ ਜਿਹੜੀ ਸਾਡੀ ਤਕਦੀਰ ਸੀ ਉਹ ਇੱਦਾਂ ਹੀ ਕਹਿੰਦੀ ਪਈ ਸੀ ਵੀ ਮੈਨੂੰ ਖਿਡੌਣਿਆਂ ਵਾਲੇ ਪਾਸੇ ਲੈ ਕੇ ਚੱਲੋ, ਮੈਂ ਟੈਡੀ ਬੀਅਰ ਲੈਣੇ ਆ, ਮੈਂ ਭਾਲੂ ਲੈਣੇ ਆ, ਮੈਂ ਬੱਬੂ ਲੈਣੇ ਆ। ਬੱਬੂ ਮੋਸਟਲੀ ਉਹ ਡੋਗੀ ਨੂੰ ਕਹਿੰਦੀ ਆ। ਤੇ ਫਿਰ ਅਸੀਂ ਚਲੇ ਗਏ ਜੀ ਉੱਧਰ ਕਿਚਨ ਦੇ ਸਮਾਨ ਦੇ ਵੱਲ ਤੇ ਗਰੋਸਰੀ ਦੇ ਵੱਲ, ਤੇ ਗਰੋਸਰੀ ਦਾ ਵੀ ਬਹੁਤ ਜਿਹੜਾ ਸਮਾਨ ਥੋੜ੍ਹਾ ਬਹੁਤਾ ਲੈਣ ਵਾਲਾ ਸੀ ਤਾਂ ਅਸੀਂ ਉਹ ਵੀ ਲਿੱਤਾ। ਤੇ ਬੱਚਿਆਂ ਵਾਸਤੇ ਬਿਸਕਿਟ ਵਗੈਰਾ ਤੇ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਉਹ ਆਫਰ ਦੇ ਵਿੱਚ ਲੱਗੀਆਂ ਹੋਈਆਂ ਸੀਗੀਆਂ ਤੇ ਆਫਰ ਦੇ ਵਿੱਚ buy one get one free ਚੀਜ਼ਾਂ ਬਹੁਤ ਸਾਰੀਆਂ ਆਪਾਂ ਜਿਹੜੀਆਂ ਕਲੈਕਟ ਕਰ ਲੈਂਦੇ ਹੁੰਦੇ ਹਾਂ। ਤੇ ਕਿਉਂਕਿ ਫਿਰ ਬੱਚੇ ਵਨ ਮੰਥ ਦੇ ਲਈ ਸਾਰਾ ਸਮਾਨ ਆਪਾਂ ਰੱਖ ਲੈਂਦੇ ਹੁੰਦੇ ਹਾਂ, ਫਿਰ ਇੱਕ ਮਹੀਨਾ ਆਪਾਂ ਕਿਸੇ ਵੀ ਬਾਜ਼ਾਰ ਦੇ ਵਿੱਚ ਜਾਣ ਦੀ ਲੋੜ ਨਹੀਂ ਪੈਂਦੀ ਬੱਚਿਆਂ ਦੇ ਵਾਸਤੇ ਖਾਣ ਪੀਣ ਵਾਲੀਆਂ ਚੀਜ਼ਾਂ ਕੁਛ ਵੀ ਆ। ਤੇ ਜਿਹੜਾ ਘਰ ਦਾ ਹੋਰ ਵੀ ਥੋੜ੍ਹਾ ਬਹੁਤਾ ਸਮਾਨ ਸੀ ਆਪਾਂ ਉਹ ਵੀ ਲਿੱਤਾ ਤੇ ਸਾਰਾ ਸਮਾਨ ਲੈ ਕੇ ਤੇ ਫਿਰ ਆਪਾਂ ਜਿਹੜੀ ਸ਼ੋਪਿੰਗ ਆ ਉਹ ਖੁੱਲ੍ਹੇ ਟਾਈਮ ਵਿੱਚ ਹੀ ਕੀਤੀ, ਕਿਉਂਕਿ ਬਹੁਤ ਹੀ ਬਰੀਕੀ ਦੇ ਨਾਲ ਜਿਹੜੀਆਂ ਚੀਜ਼ਾਂ ਨੂੰ ਲੈਣਾ ਪੈਂਦਾ ਹੈ ਘਰ ਦੇ ਵਾਸਤੇ। ਜਿੰਨੀ ਕੁ ਚੀਜ਼ ਦੀ ਲੋੜ ਹੋਵੇ ਉਸ ਨੂੰ ਵੀ ਸੋਚ ਸਮਝ ਕੇ ਉਸ 'ਤੇ ਵੀ ਲੈਣਾ। ਤੇ ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਇੱਥੇ ਥੋੜ੍ਹਾ ਜਿਹਾ ਜਿਹੜਾ ਸਮਾਨ ਦਾ ਪ੍ਰਾਈਸ ਵਗੈਰਾ ਉਹ ਬਹੁਤ ਹੀ ਜ਼ਿਆਦਾ ਠੀਕ ਰੇਟ 'ਤੇ ਹੁੰਦਾ ਏ ਤੇ ਬਹੁਤ ਸਾਰੀਆਂ ਔਫਰਾਂ ਦੇ ਨਾਲ ਬਹੁਤ ਸਾਰੇ ਬੈਨੀਫਿਟਸ ਵੀ ਹੋ ਜਾਂਦੇ ਆ। ਬੱਚਿਆਂ ਦੇ ਕੱਪੜਿਆਂ ਤੋਂ ਲੈ ਕੇ ਗਰੋਸਰੀ ਤੱਕ ਦੇ ਸਾਰਾ ਬਹੁਤ ਵਧੀਆ ਸਮਾਨ ਹੁੰਦਾ ਏ ਤੇ ਬਹੁਤ ਬੈਨੀਫਿਟ ਵੀ ਹੁੰਦਾ ਇਹਨਾਂ ਦਾ, ਕਿਉਂਕਿ ਔਫਰਸ ਬਹੁਤ ਸਾਰੀਆਂ ਲੱਗੀਆਂ ਹੁੰਦੀਆਂ ਨੇ ਤੇ ਉੱਥੋਂ ਔਫਰਸ ਦੇ ਨਾਲ ਨਾਲ ਬਹੁਤ ਸਾਰਾ ਡਿਸਕਾਊਂਟ ਵੀ ਜਿਹੜਾ ਇਹ ਦੇ ਦਿੰਦੇ ਨੇ। ਇਸ ਵਾਸਤੇ ਇੱਥੇ ਜਾਣਾ ਬਹੁਤ ਵਧੀਆ ਲੱਗਦਾ ਏ ਤੇ ਇੱਕੋ ਹੀ ਥਾਂ 'ਤੇ ਸਾਰਾ ਸਮਾਨ ਜਦੋਂ ਮਿਲ ਜਾਵੇ ਤਾਂ ਥਾਂ ਥਾਂ ਬਾਜ਼ਾਰ ਦੇ ਦੁਕਾਨਾਂ ਵਿੱਚ ਜਾਣ ਦੀ ਲੋੜ ਨਹੀਂ ਪੈਂਦੀ। ਤੇ ਸਾਰੇ ਸਮਾਨ ਦੀ ਕੀਤੀ ਕਲੈਕਸ਼ਨ। ਵੇਖੋ ਤਕਦੀਰ ਮੌਜ ਨਾਲ ਭੱਜੀ ਫਿਰਦੀ ਆ, ਆਹ ਵੀ ਲੈ ਲਓ ਮੰਮਾ ਜੀ, ਆਹ ਵੀ ਲੈ ਲਓ ਮੰਮਾ ਜੀ, ਆਹ ਵੀ ਲੈ ਲਓ ਮੰਮਾ ਜੀ ਕਰਦੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਵਲੌਗ ਕਿਵੇਂ ਦੇ ਲੱਗਦੇ ਆ। ਤੇ ਅੱਗੇ ਵੀ ਜ਼ਰੂਰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਤੁਸੀਂ ਜੇ ਸਾਡੀ ਸਪੋਰਟ ਕਰੋਗੇ ਤਾਂ ਬਹੁਤ ਹੀ ਜ਼ਿਆਦਾ ਤੁਹਾਡਾ thank you ਹੋਊਗਾ। ਅਤੇ ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ ਹੌਲੀ ਹੌਲੀ, ਸਾਰੇ ਕਿਤੇ ਨਾਲ ਨਾਲ ਘੁਮਾਵਾਂਗੇ ਅਤੇ ਵੇਖਦੇ ਜਾਇਓ ਸਾਰੀ ਵੀਡੀਓ। ਜੇ ਤੁਹਾਨੂੰ ਵੀ ਵਧੀਆ ਲੱਗਦਾ, ਤੁਸੀਂ ਵੀ ਇੱਥੇ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਆਇਓ, ਤੁਹਾਨੂੰ ਵੀ ਬਹੁਤ ਵਧੀਆ ਲੱਗੂਗਾ। ਕਿਉਂਕਿ ਤੁਸੀਂ ਵੇਖ ਸਕਦੇ ਹੋ 33% ਆਫ, ਬਹੁਤ ਜਿਹੜੀਆਂ ਆਫਰਾਂ ਇੱਥੇ ਚੱਲਦੀਆਂ ਹੀ ਰਹਿੰਦੀਆਂ ਹਰ ਟਾਈਮ 'ਤੇ। ਅਤੇ ਸਭ ਤੋਂ ਵਧੀਆ ਗੱਲ ਇਹਨਾਂ ਦੀ ਇਹ ਹੁੰਦੀ ਹੈ ਵੀ ਇਹ ਆਪਣਾ ਕੰਟੈਕਟ ਨੰਬਰ ਲੈ ਕੇ ਰੱਖ ਦਿੰਦੇ ਆ, ਜਦੋਂ ਵੀ ਕੋਈ ਆਫਰ ਲੱਗਦੀ ਹੈ ਤਾਂ ਇਹ ਆਪਾਂ ਨੂੰ ਮੈਸੇਜ ਕਰ ਦਿੰਦੇ ਆ ਫੋਨ ਦੇ ਉੱਤੇ, ਅਤੇ ਤਾਂ ਜੋ ਆਪਾਂ ਨੂੰ ਨੋਟੀਫਿਕੇਸ਼ਨ ਆ ਜਾਂਦੀ ਹੈ ਅਤੇ ਫਿਰ ਆਪਾਂ ਈਜ਼ੀਲੀ ਜਿਹੜੀ ਸ਼ੋਪਿੰਗ ਕਰ ਸਕਦੇ ਹਾਂ। ਅਤੇ ਬਹੁਤ ਕੋਸਮੈਟਿਕ ਦਾ ਸਮਾਨ ਵੀ ਆਪਾਂ ਨੂੰ ਚਾਹੀਦਾ ਹੀ ਹੁੰਦਾ ਅਤੇ ਆਪਾਂ ਜਿਹੜਾ ਉਹ ਵੀ ਬਾਏ ਕੀਤਾ ਅਤੇ ਬਹੁਤ ਵਧੀਆ ਲੱਗਿਆ। ਗਰਮੀ ਤੁਹਾਨੂੰ ਪਤਾ ਹੀ ਹੈ ਵੀ ਜੇ ਸ਼ੋਪ ਦੇ ਉੱਤੇ ਊਂ ਜਾਈਏ ਤਾਂ ਗਰਮੀ ਬਹੁਤ ਆ, ਬੱਚਿਆਂ ਦੇ ਨਾਲ ਔਖਾ ਹੋ ਜਾਂਦਾ, ਤਾਂ ਇੱਥੇ ਬੰਦਾ ਬਹੁਤ ਹੀ ਈਜ਼ੀ ਵੇ ਦੇ ਨਾਲ ਸ਼ੋਪਿੰਗ ਜਿਹੜੀ ਕਰ ਸਕਦਾ, ਆਸਾਨ ਹੋ ਜਾਂਦਾ ਏ। ਅਤੇ ਗਰਮੀਆਂ ਦੇ ਜਿਹੜੇ ਕੱਪੜਿਆਂ ਦੀ ਕਲੈਕਸ਼ਨ ਵੀ ਬਹੁਤ ਸਾਰੀ ਇੱਥੇ ਲੱਗੀ ਹੋਈ ਸੀ ਅਤੇ ਆਪਾਂ ਤਕਦੀਰ ਵਾਸਤੇ ਵੇਖੇ ਬਹੁਤ ਗਰਮੀਆਂ ਵਾਲੇ ਸੂਟ ਅਤੇ ਜਿੰਨੇ ਕੁ ਆਪਾਂ ਨੂੰ ਲੋੜ ਸੀ ਆਪਾਂ ਉਹਨੂੰ ਲੈ ਕੇ ਦਿੱਤੇ, ਕਿਉਂਕਿ ਬੱਚੇ ਗਰਮੀ ਦੇ ਕਰਕੇ ਉਹਨਾਂ ਨੂੰ ਸੂਟਾਂ ਦੀ ਵੱਧ ਲੋੜ ਹੁੰਦੀ ਆ ਅਤੇ ਕਿਉਂਕਿ ਖੇਡਦੇ ਹੁੰਦੇ ਆ, ਖਰਾਬ ਕਰ ਲੈਂਦੇ ਆ, ਤਾਂ ਰੋਜ਼ ਦੇ ਸਮਝ ਲਓ ਤਿੰਨ ਚਾਰ ਸੂਟ ਉਹ ਖਰਾਬ ਕਰ ਹੀ ਦਿੰਦੇ ਆ। ਇਸ ਵਾਸਤੇ ਉਹਨਾਂ ਨੂੰ ਕੱਪੜਿਆਂ ਦੀ ਵੱਧ ਲੋੜ ਹੁੰਦੀ ਆ ਅਤੇ ਆਪਾਂ ਉਹਨਾਂ ਦੇ ਲਈ ਸੋਹਣੇ ਸੋਹਣੇ ਕੱਪੜੇ ਵੇਖੇ ਅਤੇ ਮੈਂ ਵੇਖਿਆ ਸਾਰਾ ਕੁਝ ਜੀ, ਪਰ ਲਿਆ ਓਨਾ ਕੁ ਜਿੰਨੀ ਕੁ ਆਪਾਂ ਨੂੰ ਲੋੜ ਹੋਵੇ। ਤਾਂ ਤੁਸੀਂ ਵੇਖ ਸਕਦੇ ਹੋ ਬਹੁਤ ਹੀ ਪਿਆਰੇ ਪਿਆਰੇ ਜਿਹੜੇ ਕਲਰ ਲੱਗੇ ਹੋਏ ਸੀ, ਹਰੇਕ ਕਲਰ ਹੀ ਇੱਥੇ ਅਵੇਲੇਬਲ ਹੁੰਦਾ ਏ। ਤਾਂ ਤੁਸੀਂ ਵੇਖ ਸਕਦੇ ਹੋ ਸਾਰੇ ਬਹੁਤ ਹੀ ਜ਼ਿਆਦਾ ਜਿਹੜੇ ਲੋਕ ਇੱਥੇ ਆਏ ਹੋਏ ਸੀ। ਅਤੇ ਫਿਰ ਆਪਾਂ ਫੁੱਟਵੇਅਰ ਵਾਲੇ ਪਾਸੇ ਚਲੇ ਗਏ ਅਤੇ ਫੁੱਟਵੇਅਰ ਵੀ ਅਜੀਬ ਅਜੀਬ ਸੀਗੇ, ਬਹੁਤ ਵਧੀਆ ਲੱਗਿਆ ਇਹਨਾਂ ਨੂੰ ਵੇਖ ਕੇ। ਲੱਗਦਾ ਸੀਗਾ ਕਿ ਕਾਫੀ ਟਾਈਮ ਤੱਕ ਤਾਂ ਇਹ ਟੁੱਟਣਗੇ ਹੀ ਨਹੀਂ, ਇੰਨੇ ਹਾਈ ਹਾਈ ਉੱਤੇ ਬਣਾਏ ਹੋਏ ਸੀ। ਅਤੇ ਫਿਰ ਆਪਾਂ ਸ਼ੋਪਿੰਗ ਕਰਨ ਤੋਂ ਬਾਅਦ ਜੀ ਤੁਹਾਨੂੰ ਪਤਾ ਸ਼ੋਪਿੰਗ ਫੇਰ ਹੀ ਪੂਰੀ ਹੁੰਦੀ ਹੈ ਜੇ ਸੂਟਾਂ ਦੀ ਕਲੈਕਸ਼ਨ ਨਾਲ ਹੋਵੇ। ਤਾਂ ਫਿਰ ਆਪਾਂ ਜਿਹੜੇ ਸੂਟ ਵੀ ਉੱਥੇ ਵੇਖੇ ਅਤੇ ਜਿੰਨੇ ਕੁ ਆਪਾਂ ਨੂੰ ਵਧੀਆ ਲੱਗੇ ਓਨੇ ਕੁ ਆਪਾਂ ਲਏ ਵੀ। ਅਤੇ ਕਿਉਂਕਿ ਹੁਣ ਗਰਮੀ ਆ, ਜ਼ਰੂਰਤ ਪੈਂਦੀ ਹੈ ਕੱਪੜੇ ਦੀ ਵੀ, ਅਤੇ ਇਸ ਵਾਸਤੇ ਆਪਾਂ ਛੋਟੇ ਥੋੜ੍ਹੇ ਬਹੁਤੇ ਸੂਟ ਵੀ ਕਲੈਕਸ਼ਨ ਕੀਤੇ, ਸੂਟਾਂ ਦੀ ਵੀ ਕਲੈਕਸ਼ਨ ਕੀਤੀ। ਅਤੇ ਅੱਜ ਦਾ ਵਲੋਗ ਤੁਹਾਨੂੰ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। Thank you, page ਨੂੰ ਫੋਲੋ ਕਰੋ।